ਆਇਆ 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 ਆਇਆ, ਅੰਦਰ ਆਇਆ, ਅੰਦਰ ਆਇਆ। ਲਾਈ ਜਾਣ ਦੇ, ਲਾਈ ਜਾਣ ਦੇ। ਆਇਆ ਆਇਆ ਆਇਆ, ਅੰਦਰ ਆਇਆ। ਲਾਇਆ ਵੀਰ ਤੇਰਾ ਸੱਤ ਹਜ਼ਾਰ ਰੁਪਏ, ਅੱਠ ਹਜ਼ਾਰ ਐਮ ਆਰ ਪੀ ਹੈਗੀ ਆ। ਸਕੈਨ ਵੀ ਹੁੰਦਾ, ਬੂਟ ਪੂਰਾ ਓਕੇ ਰਿਪੋਰਟ ਆ। ਹੁਣ ਰੇਟ ਕੁਆਲਟੀਆਂ ਸੁਣੀ ਜਾਓ। ਅਸੀਂ ਇੱਧਰ ਖੰਨੇ ਲੇਡੀਜ਼ ਦਾ ਕੰਮ ਬੰਦ ਕਰਤਾ ਜੀ, ਬੱਚੇ ਦਾ ਵੀ ਕੰਮ ਬੰਦ ਕਰਤਾ। ਉਹ ਸਿਰਫ ਸਾਡੇ ਕੋਲ ਸਾਹਨੇਵਾਲ ਵਾਲੇ ਸਟੋਰ ਤੇ ਆ। ਬੂਟ ਚੈੱਕ ਕਰੋ ਕੁਆਲਿਟੀ, ਜੋੜੇ ਬੱਟੇ ਜੋੜਾ ਤਾਂ ਮੈਂ ਦਊਂ ਜੇ ਕੋਈ ਲਾਂਭਾ ਆ ਜਾਵੇ। ਨਾਈਕੀ ਪੈਗਾਸਸ ਆਰਟੀਕਲ ਹੈ, ਪੂਰੀ ਬ੍ਰਾਂਡਿੰਗ ਹੈ, ਠੀਕ ਹੈ, ਡਬਲ ਸੋਲ ਦਾ ਮਾਲ ਹੈ। ਆ ਲਓ ਲਓ ਜੀ, ਗਿਆਰਾਂ ਸੌ ਰੁਪਏ ਦਾ ਇੱਕ ਤੁਹਾਨੂੰ ਕਰਤਾ ਜੀ। ਸੱਤ ਹਜ਼ਾਰ ਐਮ ਆਰ ਪੀ ਵਾਲਾ ਪੰਦਰਾਂ ਸੌ ਰੁਪਏ ਬੰਦੇ ਦਾ ਪਾਇਆ ਹੋਇਆ, ਗਿਆਰਾਂ ਸੌ ਦਾ ਇੱਕ, ਦੋ ਹਜ਼ਾਰ ਦੇ ਦੋ। ਇਹਦੇ ਮਾਡਲ ਚੈੱਕ ਕਰ ਲਓ ਹੁਣ, ਇਹਦੇ ਮਾਡਲ ਪੂਰੇ। ਹੋਕਾ ਦਾ ਡੱਬਾ ਕੱਢ ਇੱਕ। ਆ ਲਓ, ਕੁਆਲਿਟੀ ਦੇਖੋ ਜੀ। ਦੋ ਹਜ਼ਾਰ ਰੁਪਏ ਦੇ ਦੋ, ਕੋਈ ਵੀ ਸਾਈਜ਼ ਲੈ ਸਕਦੇ ਹੋ, ਪੂਰੀ ਗਾਰੰਟੀ ਹੋਊ ਆਪਣੇ ਮਾਲ ਦੀ, ਪੂਰੀ ਗਾਰੰਟੀ। ਦੋ ਹਜ਼ਾਰ ਦੇ ਦੋ, ਪਰ ਨੰਬਰ ਇੱਕੋ ਹੀ ਆ, ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ, ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ। ਹੋਕਾ ਦਾ ਮਾਡਲ ਨਹੀਂ, ਆਹ ਦੇਖੋ ਮਾਡਲ ਦੀ ਕੁਆਲਿਟੀ ਦੇਖੋ ਜੀ ਇਹਦੀ। ਅਠਾਰਾਂ ਉੱਨੀ ਸੌ ਰੁਪਏ ਰੇਂਜ ਦੇ ਵਿੱਚ ਵਿਕਣ ਵਾਲਾ ਸ਼ੂਜ਼ ਆ, ਸਿਰਫ ਦੋ ਹਜ਼ਾਰ ਦੇ ਦੋ। ਲਓ ਜੀ, ਦੋ ਹਜ਼ਾਰ ਰੁਪਏ ਦੇ ਦੋ, ਬਲੈਕ ਲਿਆ, ਦੋ ਹਜ਼ਾਰ ਰੁਪਏ ਦੇ ਦੋ। ਨੰਬਰ ਹੈਗਾ ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ। ਬਹੁਤ ਬਹੁਤ ਧੰਨਵਾਦ ਤੇਰਾ ਸਾਨੂੰ ਸਲਾਹ ਦੇਣ ਦਾ, ਕਿਉਂ ਵੀ ਅੱਜ ਤਾਂ ਲੇਡੀਜ਼ ਵਾਲੇ ਮਾਲ 'ਚ ਫਸੇ ਪਏ ਬੱਚਿਆਂ ਵਾਲੇ, ਸਾਨੂੰ ਤਾਂ ਸਮਝ ਹੀ ਨਹੀਂ ਆਉਂਦੀ ਸੀਗੀ। ਲਓ ਜੀ, ਗਿਆਰਾਂ ਸੌ ਰੁਪਏ ਰੇਂਜ ਦੇ ਵਿੱਚ ਇੱਕ, ਦੋ ਹਜ਼ਾਰ ਦੇ ਦੋ। ਕੁਆਲਿਟੀ ਪੂਰੀ ਗਾਰੰਟੀ, ਡਬਲ ਸੋਲ, ਕੋਈ ਰੰਗ ਨਹੀਂ ਕਰਿਆ ਹੋਇਆ, ਡਬਲ ਸੋਲ ਲੱਗਿਆ, ਚਾਹੇ ਦੇਖ ਲਓ। ਲਓ ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ ਇੱਕ ਮਾਡਲ ਆ, ਹੋਕੇ ਦੇ ਨਾਲ ਦੋ ਮਾਡਲ ਆ ਗਏ, ਠੀਕ ਆ। ਆ ਤਿੰਨ ਆ ਗਏ, ਤਿੰਨਾਂ ਮਾਡਲ ਆ ਗਏ, ਤਿੰਨ ਆ ਪਿਆ, ਤਿੰਨ ਆ, ਤਿੰਨ ਮਾਡਲ ਆ ਗਏ, ਤੀਜਾ ਆ ਗਿਆ, ਚੌਥਾ ਆ। ਲਓ ਲਓ ਜੀ, ਪੂਰੇ ਵਧੀਆ ਸਾਈਜ਼ ਨੇ। ਹੁਣ ਮੈਂ ਤੁਹਾਨੂੰ ਦਿਖਾਵਾਂ, ਯੂਕੇ ਨੌ ਆ, ਸਾਈਜ਼ ਦੇਖੋ ਕਿੱਡਾ। ਇਹ ਮੈਜ਼ਰਮੈਂਟ ਦਾ ਹੀ ਫਰਕ ਹੁੰਦਾ, ਜਿਹੜਾ ਵਧੀਆ ਕੁੜਤਾ ਪਜਾਮਾ ਹੁੰਦਾ ਉਹਦਾ ਥਾਨ ਸਾਈਜ਼ ਵੱਡਾ ਹੀ ਹੁੰਦਾ, ਪਨਾ ਵੱਡਾ ਹੁੰਦਾ। ਸੋ ਬੂਟਾਂ 'ਚ ਵੀ ਐਵੇਂ ਆ, ਜਿਹਦੇ ਸਾਈਜ਼ ਸਹੀ ਨੇ ਉਹ ਮਾਲ ਪੱਕਾ ਓਬਵੀਅਸ ਸਹੀ ਰਹੂਗਾ। ਸੋ ਲੇਡੀਜ਼ ਔਰ ਬੱਚੇ ਦਾ ਕੰਮ ਅਸੀਂ ਸਾਨ ਇੱਥੇ ਖੰਨੇ ਬੰਦ ਕਰਤਾ। ਡੀਲਾਂ ਹੀ ਆਉਣਗੀਆਂ ਮੁੰਡਿਆਂ ਵਾਲੀਆਂ, ਜਮੀ ਡੀਲਾਂ। ਸਾਢੇ ਛੇ ਸੌ ਚ ਦਿਖਾ ਕਿਹੜਾ ਚੈਲਸੀਆ ਕਰਤਾ। ਮੈਂ ਕਿਹਾ ਗੱਲ ਕੀ ਕਰਤੀ, ਲਵ you ਆ ਲੋਕਾਂ ਦੀ ਸਪੋਰਟ ਤੱਕ ਇੱਥੇ ਤੱਕ ਪਹੁੰਚੇ ਆ, ਹੋਰ ਅੱਗੇ ਵੀ ਜਾਵਾਂਗੇ। ਸਾਢੇ ਛੇ ਸੌ ਚ ਚੈਲਸੀ ਵਾਲਾ, ਸਾਢੇ ਛੇ ਸੌ ਚ ਰਬੜ ਸੋਲ ਦਾ, ਕੋਈ ਲਾਟ ਨਹੀਂ, ਕੋਈ ਕੁਛ ਨਹੀਂ, ਫਰੈਸ਼ ਮਾਲ। ਦੁਕਾਨ ਵਾਸਤੇ ਲੈ ਲਈ ਜਿੰਨਾ ਚਾਹੀਦਾ, ਸਾਡੇ ਤੋਂ ਲੈ ਲਈ ਮੇਰਾ ਭਰਾ। ਕਦੀ ਵੀ ਕਿਸੇ ਦੀ ਇਨਸਲਟ ਨਹੀਂ ਕਰੀਦੀ ਹੁੰਦੀ, ਠੀਕ ਹੈ ਨਾ? ਜੇ ਸਾਡਾ ਧਿਆਨ ਨਹੀਂ ਰਿਹਾ, ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਪਤਾ ਹੈ ਤੁਹਾਨੂੰ, ਪਰ ਬਕਵਾਸ ਨਹੀਂ ਕਰਨੀ ਚਾਹੀਦੀ ਐਵੇਂ ਮਾਰਕੀਟ ਦੇ ਵਿੱਚ। ਸਾਢੇ ਛੇ ਸੌ ਰੁਪਏ। ਲਓ ਜੀ, ਨੰਬਰ ਹੈਗਾ ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ। ਤੁਸੀਂ ਇੱਥੇ ਆ ਕੇ ਵੀ ਲੈ ਸਕਦੇ ਹੋ, ਰੋਜ਼ ਦੀ ਰੋਜ਼ ਇੱਥੋਂ ਡੀਲਾਂ ਆਉਣਗੀਆਂ। ਪੇਜ ਨੂੰ ਫੋਲੋ ਕਰ ਲਓ, ਸਪੈਸ਼ਲ ਖੰਨੇ ਵਾਸਤੇ ਅਲੱਗ ਪੇਜ ਬਣਾਇਆ। ਸੋ ਸੌ ਰੁਪਏ ਪੰਜਾਹ ਰੁਪਏ ਰੱਖ ਕੇ ਸਪੋਰਟ ਸ਼ੂ ਕੋਈ ਨਹੀਂ ਦਿੰਦਾ। ਬਹੁਤ ਕਹਿਣਗੇ ਗੰਦ ਪਾਇਆ, ਪਾਵਾਂਗੇ, ਰੇਟ ਲੋਕਾਂ ਨੂੰ ਘੱਟ ਦੇਵਾਂਗੇ। ਸਿੱਧਾ ਡਾਇਰੈਕਟ ਮਾਲ ਆਉਂਦਾ, ਪੇਟੀਆਂ ਤੁਸੀਂ ਚੈੱਕ ਕਰ ਸਕਦੇ ਹੋ। ਸਿੱਧਾ ਡਾਇਰੈਕਟ ਮਾਲ ਆਉਂਦਾ, ਕੱਲੇ ਕੱਲੇ ਨਾਲ ਦੇ ਦਸ ਦਸ ਨਗ ਪਏ ਆ ਸਾਡੇ ਕੋਲ। ਸੋ ਜਗ੍ਹਾ ਘੱਟ ਹੋਣ ਕਰਕੇ ਜੈਂਟਸ ਕੰਮ ਹੀ ਕਰਤਾ। ਸਲੀਪਰ ਅੱਗੇ ਆ ਰਹੇ ਆ ਫਸਟ ਦੇ, ਜਿਹੜੇ ਤੇਰਾਂ ਤੋਂ ਚੌਦਾਂ ਸੌ ਰੁਪਏ ਵਿਕਦੇ ਪਏ ਆ, ਨੌਂ ਸੌ ਰੁਪਏ ਪਾਉਂਗਾ, ਨੌਂ ਸੌ ਰੁਪਏ ਸਲੀਪਰ ਦਊਂਗਾ ਫਸਟ, ਇਹੋ ਜਿਹਾ ਤੁਸੀਂ ਯਾਦ ਰੱਖੋਗੇ, ਠੀਕ ਹੈ ਨਾ? ਸੋ ਹੋਰ ਵੀ ਮੈਂ ਆਈਟਮਾਂ ਬਥੇਰੀਆਂ ਲੱਗੀਆਂ ਹੋਈਆਂ, ਕੱਲਾ ਜੈਂਟਸ ਕੰਮ ਕਰਾਂਗੇ ਜੀ ਉਰੇ। ਓਕੇ ਰਿਪੋਰਟ ਆ। ਕਿੰਨੇ ਕੁ ਜੋੜੇ ਪਏ ਤੇ ਕੋਈ ਐਕਸ ਦੇ। ਹੁਣ ਆ ਇਹਦੀ ਕੁਆਲਿਟੀ ਦੇਖੋ, ਪਿਓਰ ਲੈਦਰ ਦੀ ਕੁਆਲਿਟੀ ਹੈ ਇਹਦੀ। ਇਹਦਾ ਚੌਵੀ ਸੌ ਪੰਜਾਹ ਰੁਪਏ ਰੇਟ ਕੀਤਾ ਹੋਇਆ ਵੀਰ ਹੋਣਾਂ ਨੇ। ਆ ਲਓ, ਪਹਿਲਾਂ ਕੁਆਲਿਟੀ ਦੇਖ ਲਓ ਜੀ ਤੁਸੀਂ, ਪਿਓਰ ਲੈਦਰ ਦੀ ਹੈਗੀ ਹੈ। ਚੌਵੀ ਸੌ ਪੰਜਾਹ ਰੁਪਏ ਰੇਟ ਆ। ਜਿਹੜਾ ਪੇਜ ਨੂੰ ਫੋਲੋ ਕਰੂ, ਸ਼ੇਅਰ ਕਰੂ, ਸੋਲਾਂ ਸੌ ਰੁਪਏ ਦਾ ਦੇ ਦੂੰਗਾ। ਲੈ, ਚੌਵੀ ਸੌ ਪੰਜਾਹ ਰੁਪਏ ਰੇਟ ਲਾਇਆ ਹੋਇਆ ਬਾਈ ਨੇ, ਸੋਲਾਂ ਸੌ ਦਾ ਦਊਂਗਾ। ਪਿਓਰ ਲੈਦਰ, ਬ੍ਰਾਂਡਿੰਗ ਚੈੱਕ ਕਰ ਲਓ, ਬਾਕਸ ਚੈੱਕ ਕਰ ਲਓ। ਸਾਈਜ਼ ਪੰਜ ਛੇ ਪਏ ਹੋਣਗੇ, ਪੰਜ ਛੇ ਜੋੜੇ ਪਏ ਹੋਣਗੇ। ਸਾਈਜ਼ ਸੱਤ ਯੂਕੇ, ਅੱਠ ਯੂਕੇ, ਨੌਂ ਯੂਕੇ, ਦਸ ਯੂਕੇ ਸਾਰੇ ਹੀ ਹੈਗੇ ਨੇ। ਸੌਰਵ, ਪੰਦਰਾਂ ਸੌ ਕਿਹਾ, ਸੋਲਾਂ ਸੌ ਕਿਹਾ, ਪੰਦਰਾਂ ਸੌ ਕਿਹਾ, ਪੰਦਰਾਂ ਸੌ, ਚੱਲ ਪੰਦਰਾਂ ਸੌ। ਲਓ, ਖੰਨੇ ਲੋਕੇਸ਼ਨ ਹੈਗੀ ਆ, ਗੁਰੂ ਅਮਰਦਾਸ ਮਾਰਕੀਟ ਦੇ ਬਾਹਰ, ਗੁਰਦੁਆਰਾ ਸਾਹਿਬ ਤੋਂ ਪੰਜ ਛੇ ਦੁਕਾਨਾਂ ਛੱਡ ਕੇ ਆਪੋਜ਼ਿਟ ਬੀਕਾਨੇਰ, ਤੇ ਨਾਲ ਹੈਗਾ ਸਾਡੇ ਵਰਧਮਾਨ ਸਵੀਟਸ। ਹਾਂਜੀ, ਸੋ ਠੇਕਾ ਵੀ ਨਾਲ ਆ ਸਾਡੇ ਇੱਧਰ। ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ ਸਕਰੀਨਸ਼ਾਟ ਭੇਜ ਦਿਓ, ਆਰਡਰ ਤੁਹਾਡੇ ਘਰੇ ਪਹੁੰਚ ਜਾਊਗਾ। ਧੰਨਵਾਦ। ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਆ, because ਆਹ ਰੇਟ ਤੇ ਕੰਮ ਕਰਨਾ ਬਹੁਤ ਔਖਾ ਹੈ। ਕਰਦੇ ਆ ਲੋਕ, ਵਧੀਆ ਕਰਦੇ ਆ, ਪਰ ਔਖਾ ਹੈ। ਸੋ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜਾਊਗਾ। ਧੰਨਵਾਦ।